ਸੁਖਪਾਲ ਸਿੰਘ ਖੈਰਾਨੀ ਪੰਜਾਬ ਸਰਕਾਰ ਤੇ ਚੁੱਕੇ ਸਵਾਲ ਤੁਸੀਂ ਵੀ ਦੇਖੋ ਇਹ ਵੀਡੀਓ ਦੋਸਤੋ ਪਿਛਲੇ ਕਾਫੀ ਸਮੇਂ ਤੋਂ ਮੈਨੂੰ ਇਹ ਕੰਪਲੇਂਟਸ ਆ ਰਹੀਆਂ ਵੈਸੇ ਤਾਂ ਸਾਰੇ ਪੰਜਾਬ ਚ ਆ ਰਹੀਆਂ ਲੇਕਿਨ ਹਲਕਾ ਪਲੱਤ ਦੇ ਦੋਨਾਂ ਬਲਾਕਾਂ ਚੋਂ ਨਡਾਲਾ ਔਰ ਢਿਲਵਾ ਚੋਂ ਕਿ ਜਿਹੜੇ ਪੰਚਾਇਤਾਂ ਸਰਪੰਚ ਨਵੇਂ ਚੁਣੇ ਗਏ ਨੇ ਉਹਨਾਂ ਨੂੰ ਮੌਕੇ ਦੀ ਸਰਕਾਰ ਜਿਹੜੀ ਆ ਉਹ ਕਾਰਵਾਈ ਰਜਿਸਟਰ ਨਹੀਂ ਦੇ ਰਹੀ ਮਤੇ ਨਹੀਂ ਪਾਉਣ ਦੇ ਰਹੀ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਪਏ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਉਲਝਾਇਆ ਜਾ ਰਿਹਾ ਜਾਣ ਬੁੱਝ ਕੇ ਔਰ ਇਹ ਕਾਫੀ ਵਾਈਟਸਪ੍ਰੈਡ ਕੰਪਲੇਂਟ ਹੈ ਕਈ ਦਰਜਨਾ ਪਿੰਡਾਂ ਦੇ ਸਰਪੰਚਾਂ ਨੇ ਮੈਨੂੰ ਅਪਰੋਚ ਕੀਤਾ ਬਹੁਤ ਵਾਰੀ ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਲੇਕਿਨ ਇਹ ਕੰਪਲੇਂਟਸ ਲਗਾਤਾਰ ਆ ਰਹੀਆਂ ਮੈਂ ਭਗਵਾਨਤਮਾਨ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਸਬਕ ਨਹੀਂ ਸਿੱਖਿਆ ਆਪਾਂ ਮਗਲੀਆਂ ਸਰਕਾਰਾਂ ਤੋਂ ਤੁਸੀਂ ਕੀ ਚਾਹੁੰਦੇ ਹੋ ਕਿ ਸਾਰੇ ਪੰਜਾਬ ਦੇ ਸਰਪੰਚ ਸਾਡੇ ਗੜ ਵਿੱਚ ਆਪਣੇ ਗਲਾ 'ਚ ਬੋਕਰ ਦੇ ਪੱਟੇ ਪਵਾ ਕੇ ਤੁਹਾਡੇ ਦਫ਼ਤਰਾਂ ਵਿੱਚ ਘੁੰਮਣ ਫਿਰ ਤੁਸੀਂ ਉਹਨਾਂ ਨੂੰ ਕੰਮ ਕਰਨ ਦੇਵੋਗੇ ਮਗਰ ਨਿਆ ਸਰਕਾਰਾਂ ਦਾ ਸਬਕ ਮੈਂ ਕਹਿਣਾ ਚਾਹੁੰਨਾ ਕਿ ਅਕਾਲੀਆਂ ਨੇ ਵੀ ਕੋਸ਼ਿਸ਼ ਕੀਤੀ ਕਿ 13000 ਹੀ ਸਰਪੰਚ ਸਾਡਾ ਹੋਵੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਕਿ 13000 ਹੀ ਸਰਪੰਚ ਸਾਡਾ ਹੋਵੇ ਤੇ ਐਮਐਲਏ ਨਿਕਲਦੇ ਨੇ ਕਿਸੇ ਦੇ 12 ਕਿਸੇ ਦੇ 15 ਕਿਸੇ ਦੇ 18 ਔਰ ਇਹੀ ਅਸਰ ਮੌਜੂਦਾ ਸਰਕਾਰ ਨਾਲ ਹੋਣ ਜਾ ਰਿਹਾ ਵਾ ਪਾਰਲੀਮੈਂਟ ਵਿੱਚ ਹੋ ਚੁੱਕਿਆ ਵਾ ਤੇ ਗਾ ਇਹਦੋਂ ਵੀ ਭੇੜਾ ਹੋਵੇਗਾ ਸਿਰਫ ਪੱਟੇ ਪਾ ਕੇ ਸਰਪੰਚਾਂ ਨਾਲ ਫੋਟੋਆਂ ਖਿਚਾ ਕੇ ਉਹਨਾਂ ਦੇ ਦਿਲ ਤੁਸੀਂ ਨਹੀਂ ਜਿੱਤ ਸਕਦੇ ਦਿਲ ਤੁਸੀਂ ਜਿੱਤ ਸਕਦੇ ਹੋ ਕੋਈ ਪਾਇਦਾਰ ਕੰਮ ਕਰਕੇ ਕੋਈ ਗ੍ਰਾਂਟਸ ਦੇ ਕੇ ਕੋਈ ਡਿਵੈਲਪਮੈਂਟ ਦਾ ਕੰਮ ਕਰਾ ਕੇ ਪਿਛਲੇ 3 ਸਾਲਾਂ ਚੋਂ ਇੱਕ ਨਵੇਂ ਪੈਸੇ ਦਾ ਪਿੰਡਾਂ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਬਸ ਆਹੀ ਰੋਲਾਵਾ ਕਿ ਅ ਅਫਸਰਾਂ ਦੇ ਰਾਹੀਂ ਕਿਸੇ ਤਰੀਕੇ ਨਾਲ ਚੁਣੇ ਹੋਏ ਨੁਮਾਇੰਦਿਆਂ ਨੂੰ ਦਬਾਇਆ ਜਾਵੇ ਆ ਸਾਡੇ ਕਾਉਂਸਲਰ ਬਣੇ ਨੇ ਹੁਣ ਕਾਉਂਸਲਰਾਂ ਨੂੰ ਕਦੀ ਪੁਲਿਸ ਵਾਲੇ ਸੱਦੀ ਜਾਂਦੇ ਨੇ ਕਦੀ ਐਵੇਂ ਹੀ ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ ਨੇ ਉੱਥੇ ਜਾ ਕੇ ਲੋਕਲ ਬਾਡੀਜ਼ ਵਾਲੇ ਜਿਹੜੀ ਯੂ ਦਫ਼ਤਰ ਵਾਲੇ ਫੀਤੇ ਮਾਰੀ ਜਾਂਦੇ ਨੇ ਅਖੇ ਕਿਸੇ ਤਰੀਕੇ ਨਾਲ ਸਾਡੇ ਨਾਲ ਕਾਉਂਸਲਰ ਆ ਜਾਣ ਇਹ ਤਾਂ ਇਹ ਇਹ ਕਿਹੜੇ ਬਦਲਾਅ ਦੀ ਰਾਜਨੀਤੀ ਦੱਸਿਓ ਜਰਾ ਭਗਵੰਤ ਸਿੰਘ ਮਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਇਹਦਾ ਮਗਲੀਆਂ ਸਰਕਾਰਾਂ ਦਾ ਵੀ ਤੁਸੀਂ ਰਿਕਾਰਡ ਤੋੜੀ ਜਾਂਦੇ ਐਂ ਇਦਾਂ ਤਾਂ ਕਦੀ ਕਿਸੇ ਨੇ ਕੀਤਾ ਨਹੀਂ ਸੀਗਾ ਇੱਕ ਵਾਰੀ ਜਦੋਂ ਇਲੈਕਟ ਹੋ ਗਈ ਸਰਪੰਚਾਇਤ ਤਿੰਨ ਮਹੀਨੇ ਹੋ ਗਏ ਸਰਪੰਚਾਂ ਨੂੰ ਚੁਣਿਆ ਹੋਇਆਂ ਨੂੰ ਪੰਚਾਇਤਾਂ ਬਣਿਆ ਉਹਨੂੰ ਜਾ ਕੇ ਚੈੱਕ ਕਰ ਸਕਦੇ ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਔਰ ਸਾਡੇ ਹਲਕੇ ਦੇ ਵਿੱਚ ਮੇਰਾ ਖਿਆਲ ਆ ਜਿਹੜੀ ਬੋਕਰ ਦੀ ਆ ਦੋ ਵਾਰ ਜਮਾਨਤ ਜਬਤ ਹੋ ਚੁੱਕਿਆ ਨਾ ਬੰਦਿਆਂ ਦੀ ਕੋਈ ਸਬਕ ਸਿੱਖਣ ਨੂੰ ਤਿਆਰ ਨਹੀਂ ਸਾਡੇ ਤਾਂ ਜਿਹੜੀਆਂ ਸੜਕਾਂ ਨਾ ਲਿੰਕ ਰੋਡਸ ਅੱਜ ਤੋਂ ਜੇਦੀ ਕਾਪਟਿੰਗ ਰੂਟੀਨ ਸਿਸਟਮ ਹੁੰਦਾ ਔਰ ਜਿਹਦਾ ਹਲੇ ਕੋਈ ਐਸਟੀਮੇਟ ਅਪਰੂਵ ਨਹੀਂ ਹੋਇਆ ਕੋਈ ਆ ਆਰਥਿਕ ਤੌਰ ਤੇ ਫਾਈਨੈਂਸ਼ੀਅਲ ਅਪਰੂਵਲਸ ਨਹੀਂ ਆਈਆਂ ਪਿੰਡ ਪਿੰਡ ਜਾ ਕੇ ਆ ਕਿਲੋ ਕਿਲੋ ਡੇਡ ਡੇਡ ਕਿਲੋਮੀਟਰ ਸੜਕਾਂ ਦੇ ਨਹੀਂ ਪੱਥਰ ਅਖੇ ਇਸ ਦੀ ਸਪੈਸ਼ਲ ਰਿਪੇਅਰ ਕਰਾ ਰਹੇ ਇਹ ਸਪੈਸ਼ਲ ਕੀ ਹੈ ਜੀ ਹੱਤਾ ਨੂੰ ਸਾਰਿਆਂ ਨੂੰ ਪਤਾ ਕਿ ਮੰਡੀ ਬੋਰਡ ਨੇ ਸਾਰੇ ਪੰਜਾਬ ਦੇ ਵਿੱਚ ਹਰ 6 ਸਾਲ ਬਾਅਦ ਜਿਹੜੀ ਬਣੀਆਂ ਹੋਈਆਂ ਲਿੰਕ ਰੋਡਸ ਆ ਉਹਨੂੰ ਰਿਪੇਅਰ ਕਰਨਾ ਵਾ ਰਿਪੇਅਰ ਦੇ ਵੀ ਨਹੀਂ ਪੱਥਰ ਰੱਖ ਕੇ ਚੜ ਜਿਹੜੇ ਕਹਿੰਦੇ ਸੀ ਨਹੀਂ ਪੱਥਰ ਨਹੀਂ ਰੱਖਾਂਗੇ ਜੀ ਅਸੀਂ ਰਾਜ ਮਿਸਤਰੀਆਂ ਕੋਲ ਹੋਰ ਨੀ ਪੱਥਰ ਰਖਾਇਆ ਕਰਾਂਗੇ ਇਸ ਲੈਵਲ ਤੱਕ ਪੋਲਿਟਿਕਸ ਨੂੰ ਥੱਲੇ ਤੁਸੀਂ ਲੈ ਜਾਂਦਾ ਵਾ ਸ਼ਾਇਦ ਕਿਸੇ ਪੋਲਿਟਿਕਲ ਪਾਰਟੀ ਨੇ ਨੇ ਲੈ ਕੇ ਆਏ ਮੇਰੀ ਤਾੜਨਾ ਕਹਿ ਲੋ ਜਾਂ ਤੁਸੀਂ ਨਸੀਅਤ ਕਹਿ ਲੋ ਖਾਸ ਤੌਰ ਤੇ ਹਲਕਾ ਪਲਾਤ ਦੇ ਦੋਨਾਂ ਬਲਾਕਾਂ ਦੇ ਵੀਡੀਓਜ਼ ਨੂੰ ਢਿਲਵਾ ਤੇ ਨਡਾਲਾ ਨੂੰ ਕਿ ਅਗਰ ਤੁਸੀਂ ਸਰਪੰਚਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਰਜਿਸਟਰ ਨਾ ਦਿੱਤੇ ਉਹਨਾਂ ਨੂੰ ਕੰਮ ਕਰਨ ਦੀ ਆਗਿਆ ਨਾ ਦਿੱਤੀ ਉਹਨਾਂ ਨੂੰ ਮਤੇ ਪਾਉਣ ਦੀ ਆਗਿਆ ਨਾ ਦਿੱਤੀ ਤੇ ਮੈਂ ਸਾਰੇ ਸਰਪੰਚਾਂ ਨੂੰ ਨਾਲ ਲੈ ਕੇ ਤੁਹਾਡੇ ਮੁਹਰੇ ਦੇ ਮੋਰੇ ਆਣ ਕੇ ਬਲੋਕਾਂ ਦੇ ਵਿੱਚ ਧਰਨਾ ਦਊਂਗਾ ਔਰ ਉਦੋਂ ਤੱਕ ਨਹੀਂ ਉਠਾਂਗੇ ਜਦ ਤੱਕ ਤੁਸੀਂ ਉਹਨਾਂ ਸਾਰਿਆਂ ਦੀ ਤਸੱਲੀ ਨਹੀਂ ਕਰਾਉਂਦੇ ਔਰ ਮੈਂ ਸਰਪੰਚਾਂ ਨੂੰ ਵੀ ਕਹੂੰਗਾ ਜਿੰਨੇ ਮੇਰੇ ਇਲਾਕੇ ਦੇ ਹਲਕਾ-ਪੁਲਾਦ ਦੇ ਜਾਂ ਬਲ ਕੋਈ ਬਾਹਰੋਂ ਵੀ ਜਿਹੜੇ ਸਰਪੰਚ ਨੇ ਅਗਰ ਤੁਹਾਨੂੰ ਕੋਈ ਐਡਮਿਨਿਸਟ੍ਰੇਸ਼ਨ ਬੀਡਿਓ ਦਫ਼ਤਰ ਜਾਂ ਇਹ ਪਰੇਸ਼ਾਨ ਕਰਦੇ ਨੇ ਕਿ ਸੇ ਤੁਹਾਨੂੰ ਕੰਮ ਨਹੀਂ ਕਰਨ ਦਾ ਸਾਡੇ ਦਫ਼ਤਰ ਤੱਕ ਪਹੁੰਚ ਕਰੋ ਤਾਂ ਕਿ ਆਪਾਂ ਸੰਗਠਿਤ ਹੋ ਕੇ ਇਸ ਗੱਲ ਦਾ ਡਟ ਕੇ ਵਿਰੋਧ ਕਰ ਸਕੀਏ ਮੈਂ ਕਈ ਵਾਰ ਉੱਪਰ ਵੀ ਅਫਸਰਾਂ ਨਾਲ ਗੱਲ ਕੀਤੀ ਲੇਕਿਨ ਪ੍ਰਣਾਲਾ ਉੱਥੇ ਦਾ ਉੱਥੇ ਫਸਿਆ ਮੈਨੂੰ ਉਮੀਦ ਨਹੀਂ ਸੀ ਕਿ ਕੋਈ ਸਰਕਾਰ ਇਸ ਲੈਵਲ ਤੱਕ ਗਿਰਜੇਗੀ ਕਿ ਸਾਰੇ ਸਰਪੰਚ ਸਾਡੇ ਕੋ ਆਣ ਕੇ ਪਟੇ ਪਵਾਉਣ ਤੇ ਫਿਰ ਅਸੀਂ ਕਰ ਬਹੁਤ ਸਾਰੇ ਲੋਕੀ ਵਿਚਾਰੇ ਮੇਰੇ ਕੋ ਆਣ ਕੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਆ ਤੁਹਾਡੇ ਨਾਲ ਹੀ ਰਹਿਣਾ ਵਾ ਬਸ ਮਾੜੀ ਜੀ ਜਾ ਕੇ ਉੱਥੇ ਫੋਟੋ ਖਚਾਈਓ ਉਹਦਾ ਫਾਇਦਾ ਕੀ ਹੈ ਇਸ ਗੱਲ ਦਾ ਪਰ ਜਿਹੜੇ ਜੇ ਆਪਾਂ ਦੋ ਵਾਰ ਜਮਾਨਤ ਜਬਤ ਹੋਣ ਤੋਂ ਬਾਅਦ ਵੀ ਜਾਂ ਹਾਰਨ ਤੋਂ ਬਾਅਦ ਵੀ ਨਹੀਂ ਕੋ ਸਬਕ ਸਿੱਖਣਾ ਤੇ ਫਿਰ ਰੱਬ ਰੱਖਾਏ ਤੁਹਾਡਾ ਪਰ ਮੈਂ ਆਪਣੇ ਪੰਚਾਇਤਾਂ ਤੇ ਸਰਪੰਚਾਂ ਦੇ ਨਾਲ ਖੜਾ ਵਾਂ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆਉਂਦੀ ਹੈ ਸਾਡੇ ਨਾਲ ਡਾਇਰੈਕਟਲੀ ਸੰਪਰਕ ਕਰੋ ਤਾਂ ਕਿ ਇਹਨਾਂ ਦੇ ਉੱਥੇ ਜਾ ਕੇ ਦਫ਼ਤਰਾਂ ਦੇ ਮੋਰੇ ਧਰ ਦੇ ਪਿੰਡਾਂ ਦੇ ਵਿਕਾਸ ਦਾ ਕੰਮ ਸ਼ੁਰੂ ਕਰਵਾਇਆ ਜਾ ਸਕੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ